ਉਹ ਥਾਂ 1984 ਦੇ ਵਿੱਚ ਸਿੱਖਾਂ ਨੂੰ ਨਹੀਂ ਸੀ ਮਿਲੀ, ਜਿਹੜੀ ਪਿਛਲੇ 2 ਸਾਲ ਤੋਂ ਜਿਹੜਾ ਇੰਟਰਨੈਸ਼ਨਲ ਮੀਡੀਆ ਜਿਹੜਾ ਹੈਗਾ, ਉਹ ਸਿੱਖਾਂ ਦੇ ਨਾਲ ਕੀ ਹੋਇਆ, ਇੰਡੀਅਨ ਸਟੇਟ ਨੇ ਕਿਵੇਂ ਡੀਲ ਕੀਤਾ 1984 ਬਾਰੇ। ਤੇ ਦੁਨੀਆ ਦੇ ਵਿੱਚ ਵੀ ਇਹ ਹੈ ਵੀ ਜਿਹੜਾ ਸਿੱਖਾਂ ਦਾ ਰਾਜ ਸੀ, ਭਾਵੇਂ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੈਂਡ ਟੂ the tiller ਦਿੱਤੇ। ਰਾਜ ਦੀ ਲੋੜ ਤਾਂ ਹੁੰਦੀ ਆ ਹਰੇਕ ਕੌਮ ਨੂੰ। ਜਿਹੜੀਆਂ ਹਥਿਆਰਬੰਦ ਸੰਘਰਸ਼ ਦੀਆਂ ਕੁਝ ਬਰੀਕੀਆਂ ਹੁੰਦੀਆਂ ਤੇ ਜਿਹੜੀਆਂ ਉਹਦੀਆਂ ਲਿਮਿਟੇਸ਼ਨਸ ਹੁੰਦੀਆਂ ਨੇ, ਉਹ ਹਥਿਆਰਬੰਦ ਸੰਘਰਸ਼ ਲੜਨ ਵਾਲਾ ਬੰਦਾ ਹੀ ਸਮਝ ਸਕਦਾ। ਤੇ ਅੱਜ ਦੇ ਸਮੇਂ ਦੇ ਵਿੱਚ ਲਗਭਗ ਪਿਛਲੇ 2 ਕੁ ਸਾਲ ਤੋਂ ਜਿਹੜੀ ਆ ਵਰਲਡ ਦੇ ਵਿੱਚ ਕਿਤੇ ਵੀ ਕੋਈ ਗੱਲ ਹੁੰਦੀ ਹੈ ਜਿੱਥੇ ਕੋਈ ਸਿੱਖ ਪੱਗ ਵਾਲਾ ਦਿਸਦਾ, ਤੇ ਉਹਦੇ ਹੱਕ ਤੇ ਵਿਰੋਧ ਦੇ ਵਿੱਚ ਖਾਲਿਸਤਾਨ ਦੇ ਸੰਬੰਧ ਦੇ ਵਿੱਚ ਜਿਹੜੀ ਆ ਉਹ ਗੱਲ ਚੱਲਦੀ ਆ ਵੀ ਇਹੋ ਜਿਹਾ ਰਾਜ ਹੋਵੇ ਜਿੱਥੇ ਧੱਕਾ ਨਾ ਹੋਵੇ, ਜਿੱਥੇ ਇਨਸਾਫ ਹੋਵੇ, ਨਿਆਂ ਮਿਲਦਾ ਹੋਵੇ, ਸ਼ੋਸ਼ਣ ਨਾ ਹੋਇਆ ਹੋਵੇ। ਅੱਜ ਦੀ ਇੱਕ ਇਹ ਵਿਸ਼ੇਸ਼ ਵਿਚਾਰ ਚਰਚਾ ਭਾਈ ਨਰੈਣ ਸਿੰਘ ਚੌੜਾ ਵੱਲੋਂ ਲਿਖੀ ਇੱਕ ਪੁਸਤਕ, ਜਿਹੜੀ ਕਈਆਂ ਦੇ ਹੱਥ ਦੇ ਵਿੱਚ ਵੀ ਹੈ, ਕਈਆਂ ਨੇ ਪੜ੍ਹੀ ਵੀ ਹੋਈ ਹੈ, ਖਾਲਿਸਤਾਨ ਵਿਰੁੱਧ ਸਾਜ਼ਿਸ਼, ਜਿਹੜੀ ਇੱਕ ਕਿਤਾਬ ਇੰਡੀਅਨ ਇੰਟੈਲੀਜੈਂਸ ਏਜੰਸੀ ਰਾਅ ਦੇ ਅਧਿਕਾਰੀ GB Sidhu ਨੇ ਲਿਖੀ ਸੀ, ਖਾਲਿਸਤਾਨ ਦੀ ਸਾਜ਼ਿਸ਼। ਉਹਦੇ ਜਵਾਬ ਦੇ ਵਿੱਚ ਭਾਈ ਨਰੈਣ ਸਿੰਘ ਵੱਲੋਂ ਇਹ ਕਿਤਾਬ ਜਿਹੜੀ ਆ ਉਹ ਲਿਖੀ ਗਈ ਸੀ। ਜੋ ਵੀ ਤੱਥ ਉਹਦੇ ਵਿੱਚ ਦਿੱਤੇ ਗਏ ਸੀ, ਭਾਵੇਂ ਕਿ ਉਹ ਤੱਥ ਕਿਸੇ ਖਾਸ ਡਾਕੂਮੈਂਟ ਦੇ ਉੱਤੇ ਆਧਾਰਿਤ ਨਹੀਂ ਸੀ, ਬਹੁਤੇ ਕਰਕੇ ਮੀਡੀਆ ਰਿਪੋਰਟਾਂ ਨੂੰ ਆਧਾਰ ਬਣਾ ਕੇ ਹੀ ਉਹਨਾਂ ਨੇ ਇਹ ਕਿਤਾਬ ਲਿਖੀ ਸੀ। ਪਰ ਕਿਉਂਕਿ ਭਾਈ ਨਰੈਣ ਸਿੰਘ ਚੌੜਾ ਨੇ ਕੁਛ ਚੰਦ ਬੰਦੇ ਰਹਿ ਗਏ ਪਿਛਲੇ ਸਮੇਂ ਤੋਂ, ਜਿਨ੍ਹਾਂ ਨੇ 1975 ਤੋਂ ਲੈ ਕੇ, 1978 ਤੋਂ ਲੈ ਕੇ ਹੁਣ ਤੱਕ ਲਗਾਤਾਰ ਵਿੱਚ ਸੰਘਰਸ਼ ਦੇ ਵਿੱਚ ਵੱਖ-ਵੱਖ ਰੂਪਾਂ ਵੇਸਾਂ ਦੇ ਰੂਪ ਦੇ ਵਿੱਚ ਸ਼ਾਮਲ ਰਹੇ ਆ। ਇਹੋ ਜਿਹੀਆਂ ਵਿਚਾਰ ਚਰਚਾਵਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਜਿੱਥੇ ਗਿਆਨ ਨੂੰ ਤੁਸੀਂ ਜਿਹੜਾ ਉਹ ਰਿੜਕਣਾ ਹੁੰਦਾ। ਤੇ ਜਿਹੜਾ ਇਹ ਸੰਕਲਪ ਆ ਖਾਲਿਸਤਾਨ ਦੇ ਸੰਬੰਧ ਦੇ ਵਿੱਚ, ਇੱਕ ਲੰਬੀ ਵਿਚਾਰ ਚਰਚਾ ਪੱਖ ਦੇ ਵਿੱਚ, ਵਿਰੋਧ ਦੇ ਵਿੱਚ, ਸਿੱਖਾਂ ਦੇ ਵਿੱਚ ਵੀ, ਸਿੱਖਾਂ ਤੋਂ ਬਾਹਰ ਵੀ। ਤੇ ਅੱਜ ਦੇ ਸਮੇਂ ਦੇ ਵਿੱਚ ਲਗਭਗ ਪਿਛਲੇ 2 ਕੁ ਸਾਲ ਤੋਂ ਜਿਹੜੀ ਆ ਵਰਲਡ ਦੇ ਵਿੱਚ ਕਿਤੇ ਵੀ ਕੋਈ ਗੱਲ ਹੁੰਦੀ ਹੈ ਜਿੱਥੇ ਕੋਈ ਸਿੱਖ ਪੱਗ ਵਾਲਾ ਦਿਸਦਾ, ਤੇ ਉਹਦੇ ਹੱਕ ਤੇ ਵਿਰੋਧ ਦੇ ਵਿੱਚ ਖਾਲਿਸਤਾਨ ਦੇ ਸੰਬੰਧ ਦੇ ਵਿੱਚ ਜਿਹੜੀ ਆ ਉਹ ਗੱਲ ਚੱਲਦੀ ਆ। ਉਹਦੇ ਰੂਪ ਵੇਸ ਵੀ ਅੱਡ ਅੱਡ ਹੁੰਦੇ ਨੇ। ਕੋਈ ਵੋਟਾਂ ਦੇ ਰਾਹੀਂ ਗੱਲ ਕਰਦਾ, ਕੋਈ ਹਥਿਆਰਬੰਦ ਸੰਘਰਸ਼ ਦੀ ਗੱਲ ਕਰਦਾ, ਕੋਈ ਪੋਲੀਟੀਕਲ, ਕੋਈ ਸੰਵਿਧਾਨਕ ਉਪਾਵਾਂ ਦੇ ਵਿੱਚ ਰਹਿੰਦੇ ਹੋਏ। ਪਰ ਬੇਸਿਕ ਰੂਪ ਦੇ ਵਿੱਚ ਖਾਲਿਸਤਾਨ ਜਿਹੜਾ ਉਹ ਉਸ ਰਾਜ ਦਾ ਸੰਕਲਪ ਆ ਜਿਹੜਾ ਹਰੇਕ ਮਨੁੱਖ ਜਿਹੜਾ ਚਿਤਵਦਾ ਹੈਗਾ ਵੀ ਇਹੋ ਜਿਹਾ ਰਾਜ ਹੋਵੇ ਜਿੱਥੇ ਧੱਕਾ ਨਾ ਹੋਵੇ, ਜਿੱਥੇ ਇਨਸਾਫ ਹੋਵੇ, ਨਿਆਂ ਮਿਲਦਾ ਹੋਵੇ, ਸ਼ੋਸ਼ਣ ਨਾ ਹੋਇਆ ਹੋਵੇ, ਬਰਾਬਰ ਦੇ ਹੱਕ ਮਿਲਦੇ ਹੋਣ। ਸੋ ਇਹੋ ਜਿਹੇ ਰਾਜ ਦੀ ਸੰਕਲਪ ਗੁਰੂ ਨਾਨਕ ਪਾਤਸ਼ਾਹ ਨੇ ਵੀ ਕੀਤੀ ਸੀ ਅਤੇ ਜਿਹਨੂੰ ਅੱਡ ਅੱਡ ਸਮਿਆਂ ਦੇ ਵਿੱਚ ਝਲਕਾਰੇ ਵੀ ਮਿਲੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਦੇ ਦੌਰਾਨ, ਜਾਂ ਜਿਸ ਨੂੰ ਗੁਰੂ ਅਰਜਨ ਪਾਤਸ਼ਾਹ ਨੇ ਵੀ ਕਿਹਾ, ਸਭ ਸੁਖਾਲੀ ਉਠੀਆਂ ਇਹ ਹੋਆ ਹਲੇਮੀ ਰਾਜ ਜੀਓ। ਸੋ ਉਹਦੇ ਨਾਵਾਂ ਦੇ ਵਿੱਚ ਜਾਂ ਵਿਅਕਤੀਆਂ ਦੇ ਪ੍ਰਚਾਰਨ ਦੇ ਵਿੱਚ ਤਾਂ ਜਿਹੜੀ ਆ ਉਹਦੇ 'ਚ ਫਰਕ ਹੋ ਸਕਦਾ ਜਾਂ ਪੈਂਤੜੇਬਾਜ਼ੀ ਦੇ ਵਿੱਚ ਫਰਕ ਹੋ ਸਕਦਾ, ਪਰ ਜਿਹੜਾ ਉਹ ਕੋਰ ਦੇ ਵਿੱਚ ਆ ਵੀ ਖਾਲਿਸਤਾਨ ਕਹਿ ਲਓ ਜਾਂ ਤੁਸੀਂ ਸਿੱਖ ਹੋਮਲੈਂਡ ਕਹਿ ਲਓ ਜਾਂ ਈਵਨ ਪੰਜਾਬ ਹੀ ਕਹਿ ਲਓ, ਉਹ ਅਸਲ 'ਚ ਦੇ ਵਿੱਚ ਤਾਂ ਇਹ ਆ ਵੀ ਮਨੁੱਖ ਇੱਕ ਸਨਮਾਨ ਪੂਰਕ ਜਿਹੜੀ ਆ ਅਣਖ ਵਾਲੀ ਜ਼ਿੰਦਗੀ ਜਿਹੜੀ ਆ, ਜਿਹੜੀ ਜ਼ਿੰਦਗੀ ਜੀਣਾ ਚਾਹੁੰਦਾ ਅਤੇ ਉਹਦੇ ਵਾਸਤੇ ਕੀ ਸਿਧਾਂਤ ਨੇ, ਕੀ ਉਹਦਾ ਮਾਰਗਦਰਸ਼ਨ ਹੈ। ਅਤੇ ਸਾਡਾ ਮਾਰਗਦਰਸ਼ਨ ਤਾਂ ਹਮੇਸ਼ਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬਾਨ ਅਤੇ ਸ਼ਹੀਦ ਅਤੇ ਇਤਿਹਾਸ ਦੇ ਵਿੱਚ ਜੋ ਜੋ ਪਏ ਨੇ, ਉਹ ਸਾਰੇ ਇੱਕ ਲੰਬੀ ਚਰਚਾ ਹੈਗੀ। ਮੈਂ ਬਹੁਤਾ ਲੰਮਾ ਸਮਾਂ ਨਾ ਲਵਾਂ। ਜਿਵੇਂ ਭਾਈ ਨਰੈਣ ਸਿੰਘ ਹੋਣਾਂ ਦਾ ਇੱਕ ਲੰਮਾ ਜੀਵਨ ਆ, ਸੰਘਰਸ਼ ਆ, ਅਤੇ ਉਹ ਅਜੇ ਵੀ ਵੱਖ-ਵੱਖ ਰੂਪਾਂ ਵਿੱਚ ਜਾਰੀ। ਉਸੇ ਤਰ੍ਹਾਂ ਭਾਈ ਮੋਹਕਮ ਸਿੰਘ ਵੀ, ਜਿਹੜੇ ਗਵਾਹ ਨੇ, ਮੈਂ ਤਾਂ ਭਾਈ ਸਾਹਿਬ ਨੂੰ ਕਈ ਵਾਰ ਨਿੱਜੀ ਰੂਪ 'ਚ ਮਿਲ ਕੇ ਵੀ ਕਿਹਾ ਵੀ ਤੁਸੀਂ ਬਹੁਤ ਸਾਰੀਆਂ ਘਟਨਾਵਾਂ ਦੇ ਗਵਾਹ ਹੋ ਅਤੇ ਤੁਹਾਨੂੰ ਇਹਨੂੰ ਕਲਮਬੱਧ ਕਰਨਾ ਚਾਹੀਦਾ। ਸਤਿਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇਨ ਬਿਨ ਨਿਰਪੱਖ ਹੋ ਕੇ ਜਿਹੜੀਆਂ ਕੁਛ ਗੱਲਾਂ ਨੇ, ਜਿਹੜੀਆਂ ਕੋ ਘਟਨਾਵਾਂ ਨੇ ਇਤਿਹਾਸ ਦੇ ਵਿੱਚ ਦੁਬਿਧਾ ਵੀ ਪਾਉਂਦੀਆਂ ਨੇ ਅਤੇ ਕੁਛ ਘਟਨਾਵਾਂ ਜਿਹੜੀਆਂ ਹੈਗੀਆਂ ਨੇ ਜਿਹਦੇ ਇਹ ਗਵਾਹ ਨੇ ਇਕੱਲੇ, ਇਹਨਾਂ ਨੂੰ ਉਹਨੂੰ ਕਲਮਬੱਧ ਕਰਨਾ ਚਾਹੀਦਾ। ਭਾਵੇਂ ਉਹਨੂੰ ਆਪਣੇ ਆਡੀਓ ਰੂਪ ਦੇ ਵਿੱਚ, ਹੁਣ ਬਹੁਤ ਸਾਰੇ ਸੋਰਸ ਹੈਗੇ ਨੇ ਆਡੀਓ ਵੀਡੀਓ, ਉਸ ਰੂਪ ਦੇ ਵਿੱਚ ਰਿਕਾਰਡ ਕਰਨਾ ਚਾਹੀਦਾ, ਕਿਉਂਕਿ ਇਸ ਮਨੁੱਖਾ ਦੇਹੀ ਦਾ ਕੋਈ ਪਤਾ ਨਹੀਂ ਕਦੋਂ ਬੁਲਾਵਾ ਆ ਜਾਵੇ, ਕਿਸੇ ਦਾ ਵੀ ਕੋਈ ਪਤਾ ਨਹੀਂ। ਪਰ ਜਿਹੜੇ ਵੀ ਇਸ ਤਰ੍ਹਾਂ ਦੇ ਵਿਅਕਤੀ ਸਾਡੇ ਵਿੱਚ ਬਚੇ ਨੇ, ਜਿਹੜੇ ਸੰਘਰਸ਼ ਦੇ ਸ਼ੁਰੂ ਤੋਂ ਲੈ ਕੇ, ਮੰਨ ਲਓ ਸੰਘਰਸ਼ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋਇਆ, ਪਰ ਜਿਹੜਾ 20ਵੀਂ ਸਦੀ ਦਾ ਇਹ ਸੰਘਰਸ਼ ਸੀ ਆਖਰੀ ਤਿੰਨ ਦਹਾਕਿਆਂ ਦਾ, ਉਹਦੇ ਜਿਹੜੇ ਵੀ ਗਵਾਹ ਹੈਗੇ ਨੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਗਲੀ ਪੀੜ੍ਹੀ ਤੱਕ ਫਸਟ ਹੈਂਡ ਇਨਫੋਰਮੇਸ਼ਨ ਦੇਣ ਵਾਸਤੇ ਉਹਨਾਂ ਨੂੰ ਇਹਦੇ ਲਈ ਕਾਰਜ ਕਰਨੇ ਚਾਹੀਦੇ ਨੇ। ਸੋ ਜਿਹੜਾ ਕਿਤਾਬ ਦਾ ਵਿਸ਼ਾ ਵਸਤੂ ਹੈਗਾ ਉਹ ਤਾਂ ਹੈ ਵੀ ਇੱਕ ਇੰਡੀਅਨ ਏਜੰਸੀ ਦੇ ਬੰਦੇ ਨੇ, ਅਧਿਕਾਰੀ ਨੇ ਖਾਲਿਸਤਾਨ ਜਿਹੜਾ ਇੱਕ ਸਿੱਖਾਂ ਦਾ ਰਾਜ ਦਾ ਸੰਕਲਪ ਦਾ ਇੱਕ ਨਾਮ ਆ, ਉਹਨੂੰ ਇੱਕ ਸਾਜ਼ਿਸ਼ ਦੇ ਰੂਪ ਦੇ ਵਿੱਚ ਦੱਸਿਆ ਵੀ ਸਿੱਖਾਂ ਦੇ ਵਿੱਚ ਇਹ ਕੋਈ ਨਹੀਂ ਸੀ। ਪਰ ਭਾਈ ਨਰਾਇਣ ਸਿੰਘ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਕਿਤਾਬ ਹੈਗੀ ਲਿਖੀ ਜੀ.ਬੀ. ਸਿੱਧੂ ਨੇ, ਇਹ ਖਾਲਿਸਤਾਨ ਦੀ ਸਾਜ਼ਿਸ਼ ਨਹੀਂ ਹੈਗੀ, ਖਾਲਿਸਤਾਨ ਦੇ ਵਿਰੁੱਧ ਸਾਜ਼ਿਸ਼ ਹੈਗੀ ਆ। ਸੋ ਜਿਹੜੇ ਰਾਜ ਦੇ ਸੰਕਲਪ ਦੀ ਗੱਲ ਹੈਗੀ ਆ, ਉਹਦੇ 'ਤੇ ਬਹੁਤ ਸਾਰੇ ਵਿਦਵਾਨਾਂ ਨੇ ਕਿਤਾਬਾਂ ਵੀ ਲਿਖੀਆਂ, ਸਾਡੇ ਇਤਿਹਾਸ ਦੇ ਵਿੱਚੋਂ ਵੀ, ਗੁਰਬਾਣੀ ਦੇ ਵਿੱਚੋਂ ਵੀ ਦ੍ਰਿਸ਼ਟਾਂਤ ਜਿਹੜੇ ਮਿਲਦੇ ਹੈਗੇ ਆ। ਸੋ ਸਾਨੂੰ ਉਹਦੇ 'ਤੇ ਕੌਂਸਨਟਰੇਟ ਕਰਨਾ ਚਾਹੀਦਾ ਵੀ ਅੱਜ ਜਦੋਂ ਦੁਨੀਆ ਸਿੱਖਾਂ ਦੇ ਵਾਲੇ ਪਾਸੇ ਨੂੰ ਦੇਖਦੀ, ਅੱਜ ਜਦੋਂ ਦੇਖਦੇ ਅਸੀਂ ਦੁਨੀਆ ਦੇ ਵਿੱਚ ਕੋਈ ਉਹ ਥਾਂ 1984 ਦੇ ਵਿੱਚ ਸਿੱਖਾਂ ਨੂੰ ਨਹੀਂ ਸੀ ਮਿਲੀ, ਜਿਹੜੀ ਪਿਛਲੇ 2 ਸਾਲ ਤੋਂ ਜਿਹੜਾ ਇੰਟਰਨੈਸ਼ਨਲ ਮੀਡੀਆ ਜਿਹੜਾ ਹੈਗਾ ਉਹ ਸਿੱਖਾਂ ਨੂੰ, ਸਿੱਖਾਂ ਦੇ ਨਾਲ ਕੀ ਹੋਇਆ, ਇੰਡੀਅਨ ਸਟੇਟ ਨੇ ਕਿਵੇਂ ਡੀਲ ਕੀਤਾ 1984 ਬਾਰੇ। ਸਾਨੂੰ ਉਸ ਜਿਹੜੀਆਂ ਥੱਲੜੇ ਘਟੀਆਂ ਹੋਈਆਂ ਘਟਨਾਵਾਂ ਤੋਂ ਉੱਪਰ ਉੱਠ ਕੇ ਤੇ ਦੁਨੀਆ ਦੇ ਵਿੱਚ ਵੀ ਇਹ ਹੈ ਵੀ ਜਿਹੜਾ ਸਿੱਖਾਂ ਦਾ ਰਾਜ ਸੀ, ਭਾਵੇਂ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੈਂਡ ਟੂ the tiller ਦਿੱਤੇ, ਸਾਨੂੰ ਉਸ ਸੰਕਲਪ ਨੂੰ, ਰਾਜ ਦੀ ਲੋੜ ਤਾਂ ਹੁੰਦੀ ਆ ਹਰੇਕ ਕੌਮ ਨੂੰ ਤੇ ਸਰਬੱਤ ਦੇ ਭਲੇ ਦੇ ਵਾਸਤੇ ਵੀ ਜਿਹੜੀ ਆ ਉਹ ਲੋੜ ਹੈਗੀ ਆ। ਸੋ ਜਿਹੜਾ ਸਿੱਖ ਸੰਕਲਪ ਦੇ ਵਿੱਚੋਂ ਜਿਹੜਾ ਰਾਜ ਦਾ ਜਦੋਂ ਅਸੀਂ ਦੇਖਦੇ ਹੈਗੇ ਆ ਤਾਂ ਉਹ ਸਰਬੱਤ ਦੇ ਭਲੇ ਦੇ ਹਿੱਤ ਦੇ ਵਿੱਚ ਹੀ ਆ, ਆਪਣੇ ਹਿੱਤ ਦੇ ਵਿੱਚ ਨਹੀਂ ਹੈਗਾ। ਸੋ ਸਾਨੂੰ ਉਸ ਸੰਕਲਪ ਨੂੰ ਵੀ ਉਜਾਗਰ ਕਰਨ ਦੀ ਨਾਲ ਨਾਲ ਜਿਹੜੀ ਆ ਵਿਉਂਤਬੰਦੀ ਜਾਂ ਉਹਦੇ ਬਾਰੇ ਵੀ ਜਿਹੜੀ ਗੱਲ ਕਰਨੀ ਚਾਹੀਦੀ ਆ ਵੀ ਨੇਸ਼ਨ ਸਟੇਟ ਜਿਹੜੀ ਆ, ਤੁਹਾਡੀ ਗੱਲ ਬਿਲਕੁਲ ਵਾਜਬ ਆ ਵੀ ਉਹ ਬਿਲਕੁਲ ਨਵਾਂ ਸੰਕਲਪ ਹੈਗਾ। ਗੁਰੂ ਸਾਹਿਬ ਨੇ ਤਾਂ ਉਸ ਤੋਂ ਪਹਿਲਾਂ ਹੀ ਜਿਹੜੀ ਆ ਗੱਲ ਕੀਤੀ ਸੀ ਸਰਬੱਤ ਦੇ ਭਲੇ ਦੀ, ਤੇ ਅਕਾਲੀ ਸੱਤਾ ਦਾ ਮਤਲਬ ਇਹ ਸੀ ਵੀ ਜਿਹੜਾ ਅਕਾਲ ਦੇ ਨਾਲ ਜੁੜਿਆ ਹੋਇਆ ਤੇ ਉਸ ਅਕਾਲ ਦੀ ਸੱਤਾ ਦੇ ਰੂਪ ਦੇ ਵਿੱਚ ਸਾਰੀ ਬ੍ਰਹਿਮੰਡ ਦੇ ਵਿੱਚ ਉਹ ਲਾਗੂ ਕਰ ਰਿਹਾ ਹੈਗਾ। ਉਹਦੇ ਵਿੱਚੋਂ ਬਾਅਦ ਨੇਸ਼ਨ ਸਟੇਟ ਬਣੀ। ਇੱਕ ਲੰਬਾ ਦੌਰ ਚੱਲਿਆ। ਖਾਲਿਸਤਾਨ ਦੀ ਲੜਾਈ 84 ਤੋਂ ਸ਼ੁਰੂ ਨਹੀਂ ਹੋਈ, 78 ਤੋਂ ਸ਼ੁਰੂ ਨਹੀਂ ਹੋਈ। 1944 'ਚ ਕਮਿਊਨਿਸਟਾਂ ਨੇ ਵੀ ਪੰਜਾਬ ਨੂੰ ਜਿਹੜਾ ਖਾਲਿਸਤਾਨ ਦਾ ਜਿਹੜੀ ਉਹਨਾਂ ਨੇ ਗੱਲ ਕੀਤੀ ਆ ਵੀ ਗਿਆਨੀ ਜੈਲ ਸਿੰਘ ਨੇ ਇਹ ਗੱਲ ਕਹੀ ਸੀਗੀ ਵੀ ਮੈਂ ਖਾਲਸਾ ਜਾਂ ਖਾਲਿਸਤਾਨ ਪੰਜਾਬ ਦਾ ਨਾਂ ਰੱਖ ਦਈਏ। ਸੋ ਕਿਸੇ ਜਗ੍ਹਾ ਦਾ ਨਾਂ ਬਦਲਣ ਦੇ ਨਾਲ ਉਹ ਪ੍ਰਬੰਧ ਨਹੀਂ ਬਣਦਾ। ਗੁਰੂ ਸਾਹਿਬ ਨੇ ਕਿਸੇ ਜਗ੍ਹਾ ਦਾ ਨਾਂ ਨਹੀਂ ਬਦਲਿਆ। ਉਹਨਾਂ ਨੇ ਜਿੱਥੇ ਜਿੱਥੇ ਆਪਣੇ ਸ਼ਹਿਰ ਵਸਾਏ, ਉੱਥੇ ਉਹਨਾਂ ਨੇ ਆਪਣਾ ਕਰਤਾਰਪੁਰੀ ਜਿਹੜਾ ਸੰਕਲਪ ਦਿੱਤਾ। ਸੋ ਬਹੁਤ ਵੱਡੀ, ਡੂੰਘੀ ਤੇ ਲੰਬੀ ਜਿਹੜੀ ਆ ਉਹ ਚਰਚਾ ਜਿਹੜੀ ਆ ਉਹ 'ਤੇ ਚੱਲਣੀ ਚਾਹੀਦੀ ਆ। ਆਪਾਂ ਨੂੰ ਰਿੜਕਣਾ ਚਾਹੀਦਾ ਤੇ ਇੱਕ ਦੂਜੇ ਨੂੰ ਸੁਣਨ ਦਾ ਜਿਹੜਾ ਸਭ ਤੋਂ ਵੱਡੀ ਗੱਲ ਆ, ਸੁਣਨਾ ਜਿਹੜਾ ਉਹ ਜ਼ਰੂਰੀ ਹੁੰਦਾ। ਗੁਰਤੇਜ ਸਿੰਘ ਹੁਣਾਂ ਨੇ ਬਹੁਤ ਜਿਹੜੀ ਆ ਇੱਕ ਮੈਂ ਕਹਿੰਦਾ ਵੀ ਸਿੱਟੀ ਆ ਸਾਨੂੰ ਇਹਦੇ ਉੱਤੇ ਵੀ ਜਿਹੜੇ ਸਾਡੇ ਦੂਜੇ ਸੱਜਣ ਨੇ ਉਹਦੇ ਉੱਤੇ ਸਪੈਸੀਫਿਕ ਕੋਈ ਜਵਾਬ ਦੇਣਾ ਚਾਹਣ, ਪਰ ਉਹ ਕਿਸੇ ਤਲਖੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇੱਕ ਮੈਂ ਇੱਥੇ ਨੁਕਤੇ ਦੀ ਨੁਕਤਾ ਦੱਸਣਾ ਚਾਹੁੰਦਾ, ਸ਼ਾਇਦ ਮੈਂ ਸਹੀ ਨਾ ਵੀ ਹੋਵਾਂ। ਜਿਹੜੀਆਂ ਹਥਿਆਰਬੰਦ ਸੰਘਰਸ਼ ਦੀਆਂ ਕੁਝ ਬਰੀਕੀਆਂ ਹੁੰਦੀਆਂ ਤੇ ਜਿਹੜੀਆਂ ਉਹਦੀਆਂ ਲਿਮਿਟੇਸ਼ਨਸ ਹੁੰਦੀਆਂ ਨੇ, ਉਹ ਹਥਿਆਰਬੰਦ ਸੰਘਰਸ਼ ਲੜਨ ਵਾਲਾ ਬੰਦਾ ਹੀ ਸਮਝ ਸਕਦਾ ਤੇ ਉਹੀ ਉਹਦਾ ਵਿਖਿਆਨ ਕਰ ਸਕਦਾ ਤੇ ਉਹੀ ਅਧਿਕਾਰੀ ਹੁੰਦਾ। ਜਿਹੜਾ ਸਮੁੰਦਰ ਦੇ ਵਿੱਚ ਵੜਿਆ ਹੀ ਨਹੀਂ, ਉਹ ਬਾਹਰ ਬਹਿ ਕੇ ਉਹਦੀ ਵਿਆਖਿਆ ਦੇ ਵਿੱਚ ਜ਼ਰੂਰ ਉਹਦੇ ਵਿੱਚ ਕੋਈ ਵਾਧਾ ਘਾਟਾ ਹੁੰਦਾ। ਜਿਹੜਾ ਥੱਲੇ ਡੂੰਘੇ ਤੱਕ ਗਿਆ, ਉਹੀ ਮੋਤੀਆਂ ਸਿੱਪਾਂ ਦੇ ਬਾਰੇ ਦੱਸ ਸਕਦਾ ਹੁੰਦਾ। ਬਾਹਰ ਬਹਿ ਕੇ ਚਰਚਾ ਕਰਨੀ ਉਹ ਇੱਕ ਡਿਫਰੈਂਟ ਮੈਟਰ ਆ। ਮੈਂ ਵੀ ਬਾਹਰ ਬੈਠਾ, ਹੋਰ ਵੀ ਬੈਠੇ ਨੇ ਜਿਹੜੇ ਵਿੱਚ ਧੁਰ ਤੱਕ ਕੋਲ ਦੇ ਵਿੱਚ ਸੀ। ਕੋਲ ਵਾਲੇ ਬੰਦੇ ਤਾਂ ਬਹੁਤ ਥੋੜ੍ਹੇ ਰਹਿ ਗਏ, ਬਹੁਤੇ ਸ਼ਹੀਦ ਹੋ ਗਏ, ਬਹੁਤ ਥੋੜ੍ਹੇ ਰਹਿ ਗਏ ਜਿਨ੍ਹਾਂ ਨੂੰ ਉਹ ਪਤਾ ਨੇ ਕੀ ਮੰਨਣਾ ਹੈ, ਕੀ ਨਹੀਂ ਮੰਨਣਾ। ਇਹ ਇੱਕ ਆਜ਼ਾਦੀ ਸੰਘਰਸ਼ ਦੀਆਂ ਜਿਹੜੀਆਂ ਨੇ ਆਪਣੀਆਂ ਸਮਾਂਬੱਧ ਤਰੀਕਿਆਂ ਹੁੰਦਾ। ਸਰਕਾਰਾਂ ਨੇ ਵੀ ਬਹੁਤ ਕੁਛ ਰੱਖਿਆ ਹੁੰਦਾ ਵੀ ਆਹ ਕੁੱਲਾਂ ਅਸੀਂ 30 ਸਾਲ ਬਾਅਦ ਕੱਢਾਂਗੇ, ਆਹ 40 ਸਾਲ ਬਾਅਦ ਕੱਢਾਂਗੇ, ਆਹ 50 ਸਾਲ ਬਾਅਦ ਕੱਢਾਂਗੇ। ਸੋ ਜਦੋਂ ਜਿਸ ਗੱਲ ਦੀ ਲੜਾਈ ਸੀ ਉਹ ਪੂਰੀ ਹੋ ਜੂਗੀ ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਸਮਝਦਾ ਜਿੱਥੋਂ ਤੱਕ ਮੇਰੀ ਜਾਣਕਾਰੀ ਨੇ, ਉਹ ਸਾਰੇ ਬੈਠੇ ਹੋ, ਉਹ ਇਸ ਗੱਲ ਲਈ ਵੀ ਤਸਲੀਮ ਵੀ ਕਰਦੇ ਨੇ ਕੁਝ ਗੱਲਾਂ, ਕੁਝ ਗੱਲਾਂ ਉਹਨਾਂ ਨੇ ਕਹਿ ਦਿੱਤੀਆਂ ਹੋਈਆਂ ਨੇ ਜਿਹੜੀਆਂ ਉਹਨਾਂ ਤੋਂ ਬਾਅਦ ਜਾਂ ਸਥਾਪਤੀ ਹੋਣ ਤੋਂ ਬਾਅਦ ਜਿਹੜੀਆਂ ਉਹ ਸਾਹਮਣੇ ਉਜਾਗਰ ਹੋਣਗੀਆਂ। ਆਜ਼ਾਦ ਹਿੰਦੁਸਤਾਨ ਦੀ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਦੇ ਦਰਮਿਆਨ ਵੀ ਬਹੁਤ ਸਾਰੀਆਂ ਗੱਲਾਂ ਸੀ, ਜਾਂ ਸਾਡੀ 18ਵੀਂ ਸਦੀ ਦੇ ਵਿੱਚ ਵੀ ਤੱਤ ਖਾਲਸਾ, ਬੰਦਈ ਖਾਲਸਾ, ਬੰਦਾ ਬੈਰਾਗੀ ਜਾਂ ਉਹਨਾਂ ਵਿਨੋਦ ਸਿੰਘ ਤੇ ਉਹਦਾ ਰੌਲਾ ਪੈ ਗਿਆ ਸੀ, ਉਹ ਅਜੇ ਤੱਕ ਵੀ ਚੱਲੀ ਜਾਂਦੀਆਂ। ਤੇ ਸੰਤਾਂ ਨੂੰ ਕਾਂਗਰਸ ਦੇ ਕਹਿਣ ਵਾਲੇ, ਜਿਹੜੇ ਕਹਿਣ ਵਾਲੇ ਨੂੰ ਅੱਜ ਵੀ ਕਹਿ ਰਹੇ ਨੇ, ਉਹਨਾਂ ਨੇ ਗਾਂਹ ਵੀ ਕਹਿਣਾ। ਜਿਹੜੇ ਉਹਨਾਂ ਨੂੰ ਸ਼ਹੀਦ ਮੰਨਦੇ ਨੇ, ਉਹ ਕੱਲ੍ਹ ਵੀ ਮੰਨਦੇ ਸੀ ਤੇ ਅੱਜ ਵੀ ਮੰਨਦੇ। ਸੋ ਇਹ ਜਿਹੜੀਆਂ ਗੱਲਾਂ ਕਦੋਂ ਕਿਹੜੀਆਂ ਬਾਹਰ ਆਉਣੀਆਂ, ਉਹ ਉਹੀ ਤੈਅ ਕਰਨਗੇ ਤੇ ਉਹੀ ਬਾਹਰ ਕੱਢਣਗੇ ਜਿਹੜੇ ਉਸ ਕੋਲ ਦੇ ਵਿੱਚ ਨੇ। ਸਾਰਿਆਂ ਦੇ ਵਾਸਤੇ ਉਹ ਗੱਲਾਂ ਸਾਰਿਆਂ ਨੂੰ ਉਹ ਹਜਮ ਨਹੀਂ ਹੋ ਸਕਦੀਆਂ ਹੁੰਦੀਆਂ। ਸੋ ਹਾਜ਼ਮਾ ਮਜ਼ਬੂਤ ਵਾਲੇ ਹੀ ਉਹ ਜਿਹੜੀਆਂ ਗੱਲਾਂ ਨੇ ਸਾਹਮਣੇ ਰੱਖੀਆਂ ਜਾਂ ਜਨਤਾ ਦੇ ਵਿੱਚ ਉਹ ਸਾਰੀਆਂ ਗੱਲਾਂ ਉਸ ਤਰ੍ਹਾਂ ਨਹੀਂ ਹੁੰਦੀਆਂ।